ਤਾਂ ਹਾਂਜੀ ਮਿੱਤਰੋ, ਕਿੱਦਾਂ ਸਾਰੇ? ਤੁਹਾਡਾ ਯਾਰ ਲੈ ਕੇ ਆਏਗਾ ਤੁਹਾਡੀ ਫਰਮਾਇਸ਼ ਤੇ ਇੱਕ ਹੋਰ ਘੈਂਟ ਫਨੀ ਜੀ ਕਮੈਂਟਾਂ ਵਾਲੀ ਵੀਡੀਓ। ਤਾਂ ਮਿੱਤਰੋ, ਇਹ ਬਾਈ ਵੀ ਸਿਰਾ ਲਾਉਂਦਾ ਯਾਰ ਗੱਲਬਾਤ ਬਾਈ ਨਾ ਹੱਸਣਾ, ਵੀਡੀਓ ਪਤਾ ਨਹੀਂ ਕਿੱਥੋਂ ਲੱਭ ਕੇ ਲਿਆਉਂਦਾ। ਤੇ ਤੁਸੀਂ ਯਾਰ ਹੱਸੇ ਬਿਨਾਂ ਰਹਿਣਾ ਨਹੀਂ। ਬਾਕੀ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਵੀਡੀਓ ਨੂੰ ਕਰੋ ਲਾਈਕ। ਚਲੋ ਸ਼ੁਰੂ ਕਰਦੇ ਹਾਂ ਵੀਡੀਓ, ਬਾਕੀ ਗੱਲ ਕਰਦੇ ਹਾਂ ਵੀਡੀਓ ਦੇ ਐਂਡ 'ਚ।
ਹੋ ਮੈਂ ਨਹੀਂ ਖਿੰਦਾ ਆਪੇ ਸਾਲੇ ਖੈਰ ਨੂੰ ਫਿਰਦੇ ਆ।
ਵੀਡੀਓ ਇੰਸਟਾ ਤੇ ਪਾ ਕੇ ਆਪ ਨਹੀਂ ਦੇਖਦਾ ਯਾਰ ਤੂੰ ਦੁਬਾਰਾ।
ਧੱਕੇ ਨਾਲ ਰੁਪਈਆ ਜੱਟ ਨੂੰ ਦੇਣ ਨੂੰ ਫਿਰਦੇ ਆ।
ਪੈਸੇ ਦੇ ਦੇ ਕੋਟ ਪੈਂਟ ਦੇ ਪਹਿਲਾਂ। ਕੋਟ ਪੈਂਟ ਪਾਇਆ, ਦਸਾਂ ਦਾ ਸਾਬਣ ਲੈ ਕੇ ਨਹਾ ਵੀ ਲੈਂਦਾ। ਕਾਕਾ ਜੀ, ਤੁਸੀਂ ਕੋਈ ਵੈਲਡਿੰਗ ਦਾ ਕੰਮ ਕਿਉਂ ਨਹੀਂ ਸਿੱਖ ਲੈਂਦੇ?
ਜੋ ਜੱਟ ਨੂੰ ਮਾੜਾ ਕਹਿੰਦੇ ਸਾਲੀਆਂ ਖੱਚਾਂ।
ਸਾਲੀਆਂ ਖੱਚਾਂ ਨੇ, ਇਹਦੀ ਛਾਤੀ 'ਚ ਲੱਤਾਂ ਨੇ।
ਆਪਾਂ ਗੱਲ ਕਰ ਰਹੇ ਹਾਂ ਖੱਚ ਜਨਾਨੀ ਦੀ। ਕੱਲ ਇਹਨੇ ਲਾਈਵ ਹੋ ਕੇ ਜਿੰਨੀ ਵੀ ਇਹਨੇ ਕੱਲ ਬਕਵਾਸ ਕੀਤੀ ਹੈ ਨਾ,
ਸਭ ਤੋਂ ਵੱਡੀ ਖੱਚ ਤਾਂ ਮੈਨੂੰ ਤੂੰ ਹੀ ਲੱਗਦੀ ਆ ਚਵਲੇ।
ਇਹਦਾ ਰਿਪਲਾਈ ਜ਼ਰੂਰ ਆਊਗਾ, ਰਿਪਲਾਈ ਸੁਣ ਲਈ।
ਪੁੱਛੋ ਬਾਬੇ, ਉਹ ਵੀ ਔਕਾਤ ਕੀ ਹੁੰਦੀ ਆ? ਔਕਾਤ ਇਹਦੀ ਆਪਦੀ ਹੈਗੀ ਆ। ਕਮੈਂਟਾਂ 'ਚ ਵੇਖੋ, ਬੰਦਿਆਂ ਨੇ ਐ ਵੀ ਲਿਖਿਆ ਹੋਇਆ ਵੀ ਆਪਦੀ ਔਕਾਤ ਵੇਖ ਤੇ ਮੈਂ ਦੀ ਔਕਾਤ ਵੇਖ।
ਮੂੰਹ ਥੋੜਾ ਨੀਚੇ ਕਰਕੇ ਗੱਲ ਕਰਿਆ ਕਰ, ਸਾਲਾ ਸਾਰਾ ਕੁਝ ਦਿਖਦਾ ਨੱਕ ਵਿੱਚ।
ਚੱਲ ਯਾਰ ਛੱਡ ਪਰ, ਐ ਜਿਹੀਆਂ ਖੱਚਾਂ ਦੀ ਨਹੀਂ ਪਰਵਾਹ ਕਰੀਦੀ ਹੁੰਦੀ।
ਤੂੰ ਖਾਚੇ, ਤੈਨੂੰ ਬੋਲਣ ਵਾਲੀ ਵੀ ਖਾਚਾ, ਜਿਹੜੇ ਤੈਨੂੰ ਫੋਲੋ ਕਰਦੇ ਉਹ ਵੀ ਸਾਰੇ ਖਾਚਾ।
ਸੋ ਇਹ ਤੁਸੀਂ ਲਾ ਲਓ ਖੱਚ ਜਨਾਨੀ ਨੂੰ ਆਪਾਂ ਰਿਪਲਾਈ ਜ਼ਰੂਰ ਕਰਾਂਗੇ।
ਚਾਚਾ, ਕੁੜੀ ਦੀ ਲੱਤ ਫੜੀ।
ਮੈਂ ਪਹਿਲੀ ਗੱਲ, ਜੇ ਕਿਸੇ ਨੇ ਮੈਸੇਜ ਕੀਤਾ ਹੋਵੇ ਨਾ, ਮੈਂ ਚੈੱਕ ਨਹੀਂ ਕਰਦੀ। ਦੂਜੀ ਗੱਲ, ਕਿਸੇ ਨੇ ਕਮੈਂਟ ਕੀਤਾ ਹੋਵੇ।
ਨਾ ਹਿੰਦੀ ਜਾਣਦੇ ਨਾ ਪੰਜਾਬੀ ਜਾਣਦੇ, ਅਸੀਂ ਇੰਗਲਿਸ਼ ਜਾਣਦੇ। ਜਿਹੜਾ ਸਾਨੂੰ ਇੰਗਲਿਸ਼ ਦੇ ਵਿੱਚ ਕਰਦਾ ਵਾ ਕਮੈਂਟ, ਉਹ ਅਸੀਂ ਪੜ੍ਹ ਲੈਂਦੇ ਆ, ਠੀਕ
ਮੇਰੀ ਜੁੱਤੀ ਕਿੱਥੇ ਆ? ਗੰਦ ਪਾਇਆ ਇਹਨਾਂ।
ਹੈ ਨਾ? ਔਰ ਪੰਜਾਬੀ ਹਿੰਦੀ ਤਾਂ ਵੈਸੇ ਨਹੀਂ ਸਾਨੂੰ ਆਉਂਦੀ ਹੈਗੀ।
ਮਤਲਬ ਪੂਰੀ ਪ੍ਰੋਪਰ ਨਹੀਂ ਆਉਂਦੀ, ਆਉਂਦੀ ਹੈ ਨਹੀਂ ਕਿ ਘੱਟ ਆਉਂਦੀ ਹੈ, ਘੱਟ ਆਉਂਦੀ ਹੈ।
ਚਮਕਦੇ ਤਾਂ ਸਾਲੇ ਫੌਜੀਆਂ ਦੇ ਬੂਟ ਵਾਂਗੂ ਨੇ ਤੇ ਗੱਲਾਂ ਅੰਗਰੇਜ਼ੀ ਦੀਆਂ।
ਹਾਂ।
ਪੰਜਾਬੀ ਤੇ ਇੰਗਲਿਸ਼ ਪੜ੍ਹ ਲੈਂਦੇ ਹੋ?
ਹਾਂਜੀ, ਉਹ ਵੀ ਹੈ ਨਾ, ਹਿੰਦੀ ਪੰਜਾਬੀ ਥੋੜੀ ਜਿਹੀ ਮਤਲਬ ਵਧੀਆ ਆਉਂਦੀ ਹੈ, ਮਤਲਬ ਇੰਨੀ ਨਹੀਂ ਆਉਂਦੀ, ਇੰਗਲਿਸ਼ ਜ਼ਿਆਦਾ ਵਧੀਆ ਨਾ ਆਉਂਦੀ ਹੈ।
ਕੌਨਫੀਡੈਂਸ ਦੇਖ ਕਾਲੋ ਜੀ ਦਾ। ਇੰਗਲਿਸ਼ ਫਿਲਮਾਂ ਘੱਟ ਦੇਖਿਆ ਕਰੋ।
ਬੜਾ ਹਰਾਮੀ ਹੋ ਬੇਟਾ।
ਮੈਨੂੰ ਨਾ ਮਤਲਬ ਸਿਸਟਰ ਕਹਿੰਦਾ ਹੁੰਦਾ ਸੀ, ਹਾਂਜੀ ਸਿਸਟਰ, ਟਿਕਟੌਕ ਤੇ ਮੈਂ ਵਿਆਹ ਕਰਾਉਣਾ ਸਿਰਫ ਸਕਤੀ ਨਾ। ਬਹੁਤ ਜਾਣੇ ਇਦਾਂ ਕੀਤਾ ਹੈ ਕਿ ਉਹਦਾ ਸਿਸਟਰ ਸਿਸਟਰ, ਉਹ ਤੋਂ ਬਾਅਦ ਫਿਰ ਮਤਲਬ ਇੰਸਟਾਗ੍ਰਾਮ ਤੇ ਤਾਂ ਨਹੀਂ, ਨਹੀਂ ਕਿ ਟਿਕਟੌਕ ਤੇ ਨਾ ਕਹਿੰਦੇ ਤੁਹਾਡੇ ਨਾਲ ਵਿਆਹ ਕਰਾਉਣਾ, ਬਹੁਤ ਇਦਾਂ
ਇਹਨੇ ਤਾਂ ਉਹੀ ਗੱਲ ਕਰਤੀ ਪੰਜਾਬੀਆਂ ਦੇ ਕਹਿਣਾ ਭੈਣ ਬਣਾ ਕੇ। ਬਾਕੀ ਚਲੋ ਕਹਿਣਾ ਤਾਂ ਮੈਂ ਬਹੁਤ ਕੁਝ ਚਾਹਣਾ, ਪਰ ਮੇਰੇ ਮੂੰਹੋਂ ਗਾਲ ਨਿਕਲ ਜਾਂਦੀ ਤਾਂ ਚੁੱਪ ਹੀ ਰਹਿਣ ਦੋ। ਫਿਰ ਤੁਸੀਂ ਕਮੈਂਟਾਂ 'ਚ ਕਹਿੰਦੇ ਜੀ ਗਾਲਾਂ ਨਾ ਕੱਢਿਆ ਕਰ।
ਦੀ ਚੀਜ਼ਾਂ ਹੋਈਆਂ।
ਮਤਲਬ ਬਹੁਤ ਪ੍ਰਪੋਜ਼ਲ ਆਏ ਹੋਏ ਆ।
ਹਾਂਜੀ, ਜਿਹੜੇ ਸਿਸਟਰ ਕਹਿੰਦੇ ਸੀ ਉਹਨਾਂ ਦੇ ਵੀ ਆਏ ਆ।
ਗਾਲਾਂ ਇੰਗਲਿਸ਼ ਵਿੱਚ ਅੱਗੇ ਤੋਂ।
ਇਦਾਂ ਦਾ ਹੋ ਰਿਹਾ ਅੱਜ ਕੱਲ ਜੋ ਕਿ ਕ੍ਰਸ਼ ਰਿਹਾ ਹੋਵੇ ਤੁਹਾਡਾ?
ਮੇਰਾ ਸਿਮੀ ਸ਼ੇਰਗਿੱਲ ਜੀ।
ਸੀਮੀ ਸ਼ੇਰਗਿੱਲ। ਮੈਡੀਕਲ ਵਾਲੇ ਨੇ ਪ੍ਰੈਗਾ ਉਧਾਰ ਦੇਣ ਤੋਂ ਮਨਾ ਕਰਤਾ। ਗਰੀਬ ਤਾਂ ਅਸੀਂ ਵੀ ਆ, ਪਰ ਕਦੇ ਆ ਫੁੱਦੂ ਕੰਮ ਨਹੀਂ ਕੀਤੇ।
ਨਸ਼ਾ ਛਡਾਊ ਕੇਂਦਰ ਚੋਂ ਫਰਾਰ ਹੋਇਆ ਲੱਗਦਾ। ਲੱਗਦਾ ਵੀਰ ਨੂੰ ਨਰੇਗਾ ਚੋਂ ਹਟਾ ਦਿੱਤਾ। ਹਾਂਜੀ, ਅਗਰ ਇੱਥੇ ਤੱਕ ਵੀਡੀਓ ਦੇਖ ਰਹੇ ਹੋ, ਮਤਲਬ ਵੀਡੀਓ ਤੁਹਾਨੂੰ ਵਧੀਆ ਲੱਗ ਰਹੀ, ਤਾਂ ਕਮੈਂਟਾਂ ਵਿੱਚ ਜਰੂਰ ਦੱਸਿਆ ਕਰੋ। ਕੋਈ ਵੀ ਕਮੀ ਪੇਸ਼ੀ ਹੁੰਦੀ ਹੈ ਵੀਡੀਓ ਵਿੱਚ, ਕਮੈਂਟ ਜਰੂਰ ਕਰਿਆ ਕਰੋ। ਤੇ ਜਿਨ੍ਹਾਂ ਨੇ ਹਜੇ ਤੱਕ ਵੀਡੀਓ ਲਾਈਕ ਨਹੀਂ ਕੀਤਾ, ਉਹ ਵੀਡੀਓ ਲਾਈਕ ਕਰ ਦਿਓ, ਦੋ ਹਜ਼ਾਰ ਲਾਈਕ ਕਰਵਾ ਦਿਓ, ਫਿਰ ਮੈਂ ਜਲਦੀ ਤੋਂ ਜਲਦੀ ਇੱਕ ਹੋਰ ਵੀਡੀਓ ਲੈ ਕੇ ਆਵਾਂਗਾ ਤੁਹਾਡੇ ਲਈ ਬਹੁਤ ਹੀ ਘੈਂਟ।
ਆ ਸ਼ੇਰ ਤੇ ਸਵਾਰ ਹੋ ਕੇ ਆ ਜਾ ਦਾਤੀਏ,
ਹਟੀ ਨਾ ਜਿੰਨਾ ਚਿਰ ਮਾਤਾ ਹਿੱਕ 'ਚ ਤਰਸ਼ੂਲ ਨਹੀਂ ਮਾਰਦੀ।
ਉਹ ਤੈਨੂੰ ਹੀ ਤਾਂ ਬੱਚਿਆਂ ਦੀ ਆਸ ਮਾਹ, ਉਹ ਸ਼ੇਰ ਤੇ ਸਵਾਰ ਹੋ ਕੇ ਆ ਜਾ ਦਾਤੀਏ।
ਆਉਂਦੀ ਹੋਣੀ ਆ ਸੋਨੂੰ ਤੇਰਾ ਗਾਟਾ ਲਾਉਣ। ਪੰਡਤ ਚੰਗਾ ਹੋਵੇ, ਇਹਦੀ ਬਲੀ ਦੇ ਦੇਵੇ। ਕਲਾਕਾਰ ਸੀ, ਦਿਖਾ ਗਿਆ ਕਲਾਕਾਰੀਆਂ।
ਆ ਸ਼ੇਰ ਤੇ ਸਵਾਰ ਹੋ ਕੇ ਆ ਜਾ ਦਾਤੀਏ।
ਮਾਤਾ ਨੇ ਤਾਂ ਆਉਣਾ ਸੀ, ਪਰ ਤੇਰੀ ਆਵਾਜ਼ ਸੁਣ ਕੇ ਸ਼ੇਰ ਭੱਜ ਗਿਆ। ਮਾਸਟਰ ਸਲੀਮ ਦਾ ਕਰੀਅਰ ਖਤਰੇ 'ਚ ਲੱਗਣ ਡਿਆ। ਮਾਤਾ ਵੀ ਕਹਿੰਦੀ ਹੋਣੀ, ਕਿਹੜੇ ਬੇਵਕੂਫ ਨੂੰ ਜਗਰਾਤਾ ਕਰਨ ਲਾਤਾ।
ਤੂੰ ਵਾਦਾ ਕੀਤਾ ਸੀ ਕਿ ਜਿੰਦ ਤੇਰੀ ਖੁਸ਼ੀਆਂ ਨਾਲ ਭਰ ਦਊਂ।
ਰੂਹ ਨੀ ਕੰਬਦੀ।
ਤੂੰ ਆਖਦਾ ਹੁੰਦਾ ਸੀ ਕਿ ਚੰਨ ਤੇਰੇ ਪੈਰਾਂ ਵਿੱਚ ਧਰ ਦਊਂ।
ਐਦਾਂ ਕਰ ਕੁੜੀਏ, ਸਰਫ ਐਕਸਲ ਦੇ ਗਰਾਰੇ ਕਰ।
ਨਾ ਤੂੰ ਵਾਦਾ ਪੂਰਾ ਕੀਤਾ,
ਆਹੀ ਗੱਲੋਂ ਨਹੀਂ ਵਾਅਦਾ ਪੂਰਾ ਕੀਤਾ ਤੇਰਾ।
ਨਾ ਤੂੰ ਚੰਨ ਹੀ ਲੈ ਆਇਆ।
ਗਾਉਣਾ ਨਹੀਂ ਤਾਂ ਘੱਟੋ ਘੱਟ ਸ਼ਰਮ ਤਾਂ ਆਉਂਦੀ ਹੋਣੀ।
ਦਿਲ ਮੇਰਾ ਵੀ ਕਰਦਾ ਛੱਡਦਾ, ਪਰ ਤੇਰੀ ਆਦਤ ਪੈ ਗਈ ਆ।
ਲਾਸਟ ਵਾਲਾ ਸੁਰ ਚੈੱਕ ਕਰੋ, ਆ ਆ ਆ ਆ।
ਕਦੇ ਤਾਂ ਤੂੰ ਆਵੇਂਗਾ ਵੇ।
ਆਪ ਮੁੰਬਈ ਨਹੀਂ ਆ ਸਕਤੇ।
ਜਿਹੜੇ ਸੀ ਚੌਰਾਹੇ ਤੇ ਗਿਆ ਸਾਨੂੰ ਛੱਡ ਕੇ,
ਇੰਨਾ ਲੱਛਣਾ ਕਰਕੇ ਅਗਲਾ ਚੁਰਾਹੇ ਤੇ ਛੱਡ ਗਿਆ।
ਜਾਂਦੀ ਵਾਰੀ ਪਿੱਠ ਵੀ
ਕਾਸ਼ ਜਾਂਦੀ ਵਾਰੀ ਤੇਰੇ ਦਾਤਰ ਮਾਰ ਜਾਂਦਾ ਤਾਂ ਅੱਜ ਸਾਨੂੰ ਇਹ ਵੀਡੀਓ ਨਾ ਦੇਖਣੀ ਪੈਂਦੀ।
ਘੁਮਾ ਕੇ ਪਿੱਛੇ ਤੱਕਿਆ ਨਾ,
ਪਹਿਲੀ ਵਾਰੀ ਕੋਈ ਸੈਡ Song ਸੁਣ ਕੇ ਹਾਸਾ ਆਇਆ।
ਖੜੇ ਰਹੇ ਲਾ ਕੇ ਆਸਾਂ
ਹੁਣ ਨਹੀਂ ਮੁੜਦੇ ਯਾਰ।
ਉਸੇ ਹੀ ਚੌਰਾਹੇ ਤੇ,
ਸ਼ੁਕਰ ਕਰ ਚੁਰਾਹੇ ਤੇ ਛੱਡ ਗਿਆ, ਬਣਦਾ ਤਾਂ ਖੂਹ 'ਚ ਧੱਕਾ ਸੀ।
ਉਸੇ ਹੀ ਚੌਰਾਹੇ ਤੇ,
ਹੁਣ ਸਮਝ ਆਈ ਕਿ ਉਹ ਕਿਉਂ ਨਹੀਂ ਆਉਂਦਾ ਉਸੇ ਚੁਰਾਹੇ ਤੇ।
ਜਿਹੜੇ ਸੀ ਚੌਰਾਹੇ ਤੇ
ਭੈਣ ਸੱਚੀ ਰੋਣਾ ਨਿਕਲ ਗਿਆ ਗਾਣੇ ਦਾ ਕਤਲ ਦੇਖ ਕੇ।
ਗਿਆ ਸਾਨੂੰ ਛੱਡ ਕੇ।
ਵੈਣ ਪਾਉਣ ਲਈ ਸੰਪਰਕ ਕਰੋ।
ਉਸੇ ਹੀ ਚੁਰਾਹੇ ਤੇ।
ਜਿਹੜਾ ਤੈਨੂੰ ਪੰਪ ਦਿੰਦਾ, ਉਹਦੀ ਛਾਤੀ 'ਚ ਲੱਤਾਂ ਮਾਰਨੀਆਂ ਚੁਰਾਹੇ 'ਚ।
ਨਾਲੇ ਇੱਕ ਗੱਲ ਹੋਰ ਆ ਭਾਜੀ, ਜਿਹੜਾ ਮੇਰੀ ਗੁੜੀਆ ਦਾ ਰਿਸ਼ਤਾ ਕਰਾਊਗਾ ਉਹਨੂੰ ਤਿੰਨ ਲੱਖ ਰੁਪਈਆ।
ਇਹਨਾਂ ਦੀਆਂ ਕਰਤੂਤਾਂ ਕਰਕੇ ਆਹ ਦਿਨ ਆ ਗਿਆ, ਕੁੜੀ ਦਾ ਰਿਸ਼ਤਾ ਨਹੀਂ ਹੁੰਦਾ ਪਿਆ ਪੈਸੇ ਦੇ ਕੇ ਵੀ।
ਬਾਤ ਸਹੀ ਹੈ। ਔਰ ਇੱਕ ਵਿਚੋਲੇ ਨੂੰ ਇੱਕ ਅੰਗੂਠੀ ਔਰ ਸੋਨੇ ਦਾ ਹਾਰ।
ਦੋ ਤਿੰਨ ਸਾਲ ਰੁਕ ਜਾਓ, ਜੇ ਮੇਰਾ ਕਿਤੇ ਹੋਰ ਵਿਆਹ ਨਾ ਹੋਇਆ ਫਿਰ ਮੈਂ ਕਰਾ ਲੂੰਗਾ।
ਮੈਂ ਆਪਣਾ ਵੱਲੋਂ ਦਊਂਗਾ ਜਿਹੜਾ ਮੇਰੀ ਕੁੜੀ ਦਾ ਰਿਸ਼ਤਾ ਕਰਾਊਗਾ, ਠੀਕ ਆ?
ਮੁੰਡਾ ਹੋਵੇ।
ਕਿਹੜਾ?
ਇਹਦੇ ਨਾਲ ਕੋਈ ਅੰਨਾ ਨਾ ਮੰਨੇ ਤੇ ਬਿੱਲੀਆਂ ਅੱਖਾਂ ਵਾਲਾ ਪਾਲਦੀ ਆ।
ਹਾਂਜੀ, ਬਿੱਲੀਆਂ ਅੱਖਾਂ ਵਾਲਾ ਮੁੰਡਾ ਹੋਵੇ ਘਰ ਦਾ।
ਸੋਨੂ ਸੀਤੋ ਨੇ ਲੈਂਸ ਪਵਾ ਲਏ ਇਹਦੇ ਕਰਕੇ। ਤਾਂ ਕਿੱਦਾਂ ਲੱਗੀ ਵੀਡੀਓ ਕਮੈਂਟ ਕਰਕੇ ਜਰੂਰ ਦੱਸੋ ਤੇ ਵੀਡੀਓ ਨੂੰ ਲਾਈਕ ਤੁਸੀਂ ਕਰ ਹੀ ਦਿੱਤਾ ਹੋਣਾ, ਜੇ ਨਹੀਂ ਕੀਤਾ ਹਜੇ ਤੱਕ ਵੀ ਤਾਂ ਕਰ ਦਿਓ ਯਾਰ। ਇੱਥੋਂ ਤੱਕ ਵੀਡੀਓ ਦੇਖ ਰਹੇ ਹੋ ਫਿਰ ਵੀ ਲਾਈਕ ਨਹੀਂ ਕੀਤਾ, ਬੜੀ ਮਾੜੀ ਗੱਲ ਆ। ਲਾਈਕ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ।